ਹਾਂਜੀ, ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵੀਰਪਾਲ ਕੌਰ ਜੀ।
ਵੀਰਪਾਲ ਕੌਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਅਸੀਂ ਪਿੰਡ ਬਹਿਣੀਵਾਲ ਤੋਂ।
ਤੇ ਤੁਹਾਨੂੰ ਕੀ ਸਮੱਸਿਆ ਸੀ ਜੀ, ਤੁਸੀਂ ਥੈਰੇਪੀ ਕਰਵਾ ਰਹੇ ਹੋ?
ਵੀਰੇ, ਇੱਕ ਡੇਢ ਸਾਲ ਤੋਂ ਮੈਂ ਬਹੁਤ ਜ਼ਿਆਦਾ, ਕੋਈ ਥਾਂ ਨਹੀਂ ਸੀ ਸਾਡੇ ਦਵਾਈ ਲੈਣ ਨੂੰ।
ਹੂੰ।
ਇੱਕ ਸਾਈਡ ਡਿੱਗੀ ਸੀ ਮੈਂ, ਸਾਰੀ ਸਾਈਡ ਹੀ ਬਲੌਕ ਸੀ ਨਾਲ ਮੇਰੀ।
ਡਿੱਗ ਠੀਕ ਹੈ, ਡਿੱਗਣ ਤੋਂ ਬਾਅਦ ਕਿਹੜੀ ਸਾਈਡ ਦਰਦ ਹੁੰਦਾ ਸੀ ਤੁਹਾਡੇ?
ਸੱਜੀ ਸਾਈਡ ਹੀ ਹੁੰਦਾ ਸੀ, ਸਿਰ ਤੋਂ ਲੈ ਕੇ ਪੈਰ ਤਾਈਂ ਦਰਦ ਹੁੰਦਾ ਸੀ।
ਠੀਕ ਹੈ। ਠੀਕ ਹੈ, ਲਗਾਤਾਰ ਦਰਦ ਬਣਿਆ ਰਹਿੰਦਾ ਸੀ ਜੀ?
ਹਾਂ ਵੀਰੇ, ਦਵਾਈ ਨਾਲ ਹੀ ਬਸ ਟਾਈਮ ਪਾਸ ਹੀ ਹੁੰਦਾ ਸੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਸੀ?
ਡੇਢ ਸਾਲ ਹੋ ਗਏ ਸੀ।
ਡੇਢ ਸਾਲ ਤੋਂ ਤੁਸੀਂ ਕਿੱਥੇ ਕਿੱਥੇ ਦਿਖਾ ਲਿਆ ਜੀ?
ਭਾਈ ਦੇਸੇ, ਤਲਵੰਡੀ ਸਾਬੋ ਤੋਂ ਕੋਈ ਛੱਡੀ ਨਹੀਂ ਸੀ, ਮਾਨਸਾ ਵਗੈਰਾ ਸਾਰੇ ਕਿਤੇ। ਇਹ ਵੀ ਮੈਂ ਫੋਨ ਤੇ ਵੀਡੀਓ ਦੇਖੀ ਸੀ ਤੁਹਾਡੀ, ਵੀਡੀਓ ਦੇਖਣ ਤੋਂ ਬਾਅਦ ਵਿੱਚ ਆਈ।
ਠੀਕ ਹੈ, ਤੇ ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਜੀ?
ਅੱਜ ਵੀਰੇ ਨੌਵਾਂ ਦਿਨ ਆ ਸੀ।
ਨੌਵਾਂ ਦਿਨ ਹੈ, ਤੇ ਨੌ ਦਿਨਾਂ ਦੇ ਵਿੱਚ ਤੁਹਾਨੂੰ ਕਿੰਨਾ ਫਰਕ ਪੈ ਗਿਆ ਜੀ?
ਬਹੁਤ ਜ਼ਿਆਦਾ ਫਰਕ ਹੈ।
ਬਹੁਤ ਕਿੰਨਾ ਫਰਕ ਪਿਆ? ਪਹਿਲਾਂ ਲੱਤ ਦੇ ਵਿੱਚ ਦਰਦ ਸੀ ਤੇ ਹੁਣ ਲੱਤ ਦੇ ਵਿੱਚ ਦਰਦ?
ਹੁਣ ਤਾਂ ਦਸ ਪਰਸੈਂਟ ਹੀ ਮੇਰੇ ਨੂੰ ਕੁਛ।
ਖੜੇ ਹੋ ਕੇ ਦੱਸੋ ਜੀ, ਦਰਦ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੋਂ ਤੱਕ ਸੀਗਾ ਜੀ?
ਸਿਰ ਤੋਂ ਲੈ ਕੇ ਵੀਰੇ ਉਹ ਨੀਚੇ ਪੈਰਾਂ ਤਾਈਂ ਹੁੰਦਾ ਸੀ।
ਠੀਕ ਹੈ, ਪੂਰੀ ਨਸ ਦੇ ਵਿੱਚ ਦਰਦ ਰਹਿੰਦਾ ਸੀ?
ਸਾਰੀ ਸਾਈਡ ਹੀ ਰਹਿੰਦੀ ਸੀ, ਸੱਜੀ ਸਾਈਡ।
ਠੀਕ ਹੈ, ਦਰਦ ਠੀਕ ਵੀ ਹੋ ਜਾਂਦਾ ਸੀ ਵਿੱਚ ਦੀ ਕਿ ਲਗਾਤਾਰ ਬਣਿਆ ਰਹਿੰਦਾ ਸੀ?
ਨਹੀਂ, ਐਂ ਜੇ ਦਵਾਈ ਲੈ ਲੈਂਦੀ ਤਾਂ ਦੋ ਚਾਰ ਦਿਨ ਟੱਪ ਜਾਂਦੇ, ਮਸ਼ੀਨ ਮਸ਼ੂਨ ਲਵਾ ਲੈਂਦੀ, ਸੈੱਟ ਰਹਿੰਦੀ, ਫਿਰ ਉਹੀ ਕੁਛ।
ਠੀਕ ਹੈ ਜੀ, ਬੈਠੋ ਜੀ। ਤੇ ਤੁਸੀਂ ਥੈਰੇਪੀ ਕਰਵਾ ਰਹੇ ਹੋ, ਕੋਈ ਮੈਡੀਸਨ ਵਗੈਰਾ, ਕੋਈ ਬਾਹਰਾ ਲਾਇਆ ਹੋਵੇ?
ਨਹੀਂ ਵੀਰੇ, ਉਹ ਨਹੀਂ, ਉਦੋਂ ਦੀ ਕੋਈ ਦਵਾਈ ਬੂਟੀ ਨਹੀਂ।
ਕੋਈ ਦਵਾਈ ਅਸੀਂ ਦਿੱਤੀ ਹੋਵੇ ਤੁਹਾਨੂੰ?
ਨਹੀਂ ਨਹੀਂ, ਤੁਸੀਂ ਤਾਂ ਕੁਛ ਵੀ ਨਹੀਂ ਦਿੱਤਾ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਮਰੀਜ਼ਾਂ ਨੂੰ, ਇੱਥੇ ਟ੍ਰੀਟਮੈਂਟ ਕਿਵੇਂ ਕਰਵਾਉਣਾ ਚਾਹੀਦਾ?
ਵੀ ਮੈਂ ਤਾਂ ਹੀ ਕਹਿਣੀ ਕਿਉਂ ਘਰ ਬਰਮਾਨ ਕਰਦੇ ਆਪਾਂ, ਇੱਥੇ ਆਓ, ਕੋਈ ਦਵਾਈ ਨਹੀਂ ਬੂਟੀ ਨਹੀਂ, ਕੋਈ ਜ਼ਿਆਦਾ ਲਾਲਚ ਵਾਲੀ ਗੱਲ ਨਹੀਂ, ਵੀ ਬੰਦਾ ਤੰਦਰੁਸਤੀ ਹੋ ਜਾਂਦਾ।
ਹੂੰ। ਬਿਨਾਂ ਦਵਾਈ ਤੋਂ ਇਲਾਜ ਹੁੰਦਾ ਨਾ?
ਬਿਨਾਂ ਦਵਾਈ ਤੋਂ ਇਲਾਜ।
ਠੀਕ ਹੈ ਜੀ, ਧੰਨਵਾਦ।
ਜਿਹੜੇ ਹਰ ਰੋਜ਼ ਮੈਂ ਦਰਦ ਦੀਆਂ ਦਸ ਦਸ ਗੋਲੀਆਂ ਲੈਂਦੀ ਸੀ, ਜਮਾਂ ਛੁੱਟ ਗਈ ਦਵਾਈ।
ਪਹਿਲਾਂ ਡੇਲੀ ਦਵਾਈ ਲੈਂਦੇ ਸੀ?
ਵੀਰੇ ਡੇਲੀ ਕਿਉਂ, ਬਾਰਾਂ ਬਾਰਾਂ ਗੋਲੀਆਂ ਹਰ ਰੋਜ਼ ਦੀਆਂ।
ਦਰਦ ਦੀਆਂ?
ਹਾਂ, ਦਰਦ।
ਠੀਕ ਹੈ, ਡਿੱਗਣ ਤੋਂ ਬਾਅਦ ਦਰਦ ਸੀਗਾ, ਇਹ ਬਿਲਕੁਲ ਠੀਕ ਹੈ ਹੁਣ ਨਾ?
ਹਾਂ, ਵਧੀਆ ਸੈੱਟ, ਬਹੁਤ ਜ਼ਿਆਦਾ ਸੈੱਟ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ।